ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha ਕਿ ਸਾਨੂੰ ਆਪਣੇ ਬੱਚਿਆਂ ਦੇ ਜਦੋਂ ਪੈਦਾ ਹੁੰਦੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿ ਇੱਕ ਕਿਰਤ ਸੁਣਾਉਣਾ ਚਾਹੀਦਾ ਵੈ, ਕੋਈ ਰੱਬ ਦਾ ਨਾਂ ਲੈਣਾ ਚਾਹੀਦਾ ਵੈ, ਕਿਉਂਕਿ ਉਹ ਫਿਰ ਉਹੋ ਜਿਹੇ ਬਣਨਗੇ। ਮੈਂ ਕਹਿੰਦੀ ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ। ਜਦੋਂ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਨੂੰ ਜਾਈਏ ਨਾ ਆਪਾਂ, ਤੇ ਰਾਹ ਦੇ ਵਿੱਚ ਜਦੋਂ ਹੁਸ਼ਿਆਰਪੁਰ ਤੋਂ ਪਹਿਲਾਂ ਇੱਕ ਪਿੰਡ ਆਉਂਦਾ ਵਾ ਕੋਟਲੀ ਬਾਵਾ ਦਾਸ, ਬੜਾ ਮਸ਼ਹੂਰ ਪਿੰਡ ਆ ਦੁਆਬੇ ਦਾ। ਉਸ ਪਿੰਡ ਦੇ ਵਿੱਚ 1962 ਦੇ ਵਿੱਚ ਨਾ ਇੱਕ ਮੁੰਡੇ ਦਾ ਜਨਮ ਹੋਣ ਲੱਗਾ। ਜਦੋਂ ਬੱਚੇ ਦਾ ਜਨਮ ਹੋਣ ਲੱਗਾ ਨਾ, ਤੇ ਪਰਿਵਾਰ ਜੁੜਿਆ ਸੀ ਅਖੰਡ ਕੀਰਤਨੀ ਜਥੇ ਦੇ ਨਾਲ। ਅਜੇ ਬੱਚੇ ਦਾ ਜਨਮ ਨਹੀਂ ਸੀ ਹੋਇਆ, ਜਾਂ ਇੰਨੇ ਚਿਰ ਨੂੰ ਅਖੰਡ ਕੀਰਤਨੀ ਜਥੇ ਵਾਲੇ ਉਹਨਾਂ ਦੇ ਘਰ ਆ ਗਏ ਤੇ ਘਰ ਦਾ ਮਾਲਕ ਜਥੇ ਨੂੰ ਕਹਿੰਦਾ, ਜੀ ਗੁਰੂ ਦੀ ਕਿਰਪਾ ਹੋਣ ਲੱਗੀ ਹੈ, ਸਾਡੇ ਘਰ ਧੀ ਪੁੱਤ ਨੇ ਜਨਮ ਲੈਣਾ। ਤੇ ਅਖੰਡ ਕੀਰਤਨੀ ਜਥੇ ਵਾਲੇ ਸਿੰਘ ਕਹਿੰਦੇ ਵੀ ਕੋਈ ਗੱਲ ਨਹੀਂ ਆ, ਰੱਬ ਦੀ ਦਾਤ ਆ, ਧੀ ਪੁੱਤ ਹੋਊਗੀ, ਰੱਬ ਦੇ ਭਾਣੇ 'ਚ ਆ, ਆਪਾਂ ਬਹਿ ਕੇ kirtan ਕਰਦੇ ਆ। ਬਾਹਰ kirtan ਹੋਣ ਲੱਗ ਪਿਆ ਤੇ ਮਾਂ ਦੀ ਕੁੱਖ ਤੋਂ ਇੱਕ ਚੰਨ ਵਰਗੇ ਪੁੱਤ ਦਾ ਜਨਮ ਹੋਇਆ। ਇੱਕ ਚੰਨ ਹੋਇਆ ਤੇ ਕੰਨਾਂ 'ਚ kirtan ਪਿਆ। ਕਦੀ ਹੋ ਸਕਦਾ ਬੱਚਾ ਗਲਤ ਰਾਹ ਜਾਊ? ਸਾਡੇ ਕੀ ਆ, ਇਹਦਾ ਮੁੰਡਾ ਜੇ ਜੰਮਿਆ ਹੁੰਦਾ ਤੇ ਡੀਜੇ ਦੇ ਕੋਠੇ ਤੇ ਲੱਗਦੇ ਲਲਕਾਰੇ ਵੱਜਣ, ਲਾਹਣ ਦੀਆਂ ਪੇਟੀਆਂ ਢੋਣ ਡਏ ਹੁੰਦੇ ਸਰਦਾਰ। ਜਿਹਦਾ ਤੁਸੀਂ ਨੀਂਹ ਪੱਥਰ ਹੀ ਸ਼ਰਾਬ ਦੀਆਂ ਪੇਟੀਆਂ ਤੋਂ ਰੱਖਿਆ, ਉਹ ਚਿੱਟਾ ਪੀਊ ਨਾ ਤੇ ਹੋਰ ਕੀ ਕਰੂ ਭਲਾ? ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਸਾਡੇ ਘਰ ਧੀ ਪੁੱਤ ਜੰਮਦਾ, ਲਾ ਕੇ ਡੀਜੇ ਦੀ ਦੜਮ ਦੜਮ ਕਰਾ ਕੇ ਵਰਤਾ ਕੇ। ਹੁਣ ਜਿਸ ਬੱਚੇ ਨੂੰ ਸ਼ਰਾਬ ਪੀ ਕੇ ਉਹਦੇ ਪਿਓ ਨੇ, ਉਹਦੇ ਚਾਚੇ ਨੇ, ਉਹਦੇ ਮਾਮੇ ਨੇ ਜਿਹਦਾ ਮੂੰਹ ਚੁੰਮਿਆ ਹੋਊਗਾ, ਜਿਹਨੂੰ ਪੈਂਦੀ ਸੱਟੇ ਹਵਾੜ ਸ਼ਰਾਬ ਦੀ ਦਿੱਤੀ ਹੋਊਗੀ, ਤੁਸੀਂ ਆਸ ਰੱਖਦੇ ਜੇ ਉਹ ਬੰਦਾ ਕਦੀ ਭਜਨੀਕ ਹੋਊਗਾ? ਉਹ ਬੰਦਾ ਕਦੀ ਸੇਵਾਦਾਰ ਬਣੂ ਦੇਸ਼ ਕੌਮ ਦਾ? ਸਾਡੇ ਨਾਲੋਂ ਇਸਲਾਮ ਵਾਲੇ ਬੜੇ ਚੰਗੇ ਆ। ਆ ਤੁਹਾਡੇ ਲਾਗੇ ਬੰਨੇ ਕੋਈ ਗੁੱਜਰਾਂ ਦਾ ਡੇਰਾ ਹੋਊਗਾ? ਜੇ ਹੋਇਆ ਨਾ ਕਿਤੇ ਕਿਤੇ ਗੁੱਜਰ ਮਿਲਣ ਤੇ ਗੁੱਜਰਾਂ ਕੋਲ ਜਾਇਓ। ਗੁੱਜਰਾਂ ਦੇ ਨਿਆਣੇ ਸਕੂਲੇ ਨਹੀਂ ਪੜ੍ਹਨ ਜਾਂਦੇ, ਪਰ ਇੱਕ ਖੂਬੀ ਹੈਗੀ ਗੁੱਜਰਾਂ 'ਚ, ਉਹ ਆਪਣੇ ਬੱਚਿਆਂ ਦੇ ਵਾਸਤੇ ਸਕੂਲੇ ਜਾਣ ਨਾ ਜਾਣ, ਇੱਕ ਮੌਲਵੀ ਦਾ ਪ੍ਰਬੰਧ ਕਰਕੇ ਰੱਖਦੇ ਵੀ 10ਵੀਂ ਤੱਕ ਇਹਨੂੰ ਕੁਰਾਨ ਸ਼ਰੀਫ ਜ਼ਬਾਨੀ ਯਾਦ ਕਰਾਉਣਾ ਬੱਚੇ ਨੂੰ। ਇਹ ਖੂਬੀ ਆ ਗੁੱਜਰਾਂ 'ਚ, ਮੁਸਲਮਾਨਾਂ 'ਚ। ਉਹਨਾਂ ਦੇ ਨਿਆਣੇ ਸਕੂਲੇ ਜਾਣ ਨਾ ਜਾਣ, 10 ਸਾਲਾਂ ਦੇ ਹੋਣ ਤੱਕ ਉਹਨਾਂ ਨੂੰ ਕੁਰਾਨ ਸ਼ਰੀਫ ਪੜ੍ਹਨਾ ਆ ਜਾਂਦਾ ਫਾਰਸੀ ਭਾਸ਼ਾ 'ਚ। ਇੱਥੇ ਚਿੱਟੀਆਂ ਦਾੜ੍ਹੀਆਂ ਉਹ ਚੱਲੀਆਂ, ਪੰਜ ਪੌੜੀਆਂ japu ji sahib ਦੀਆਂ ਨਹੀਂ ਆਉਂਦੀਆਂ, ਭਾਂਡੇ ਚਿੱਬੇ ਕਰ ਦਿੱਤੇ ਗੁਰਦੁਆਰਿਆਂ ਦੇ ਮਾਂਜ ਮਾਂਜ ਕੇ, ਤੱਪੜ ਪਾੜ ਦਿੱਤੇ ਇਹਨਾਂ ਨੇ ਝਾੜ ਝਾੜ ਕੇ।
ਇਦਾਂ ਹੀ ਆ ਨਾ, ਪੱਥਰ ਘਸਾਤਾ, ਝਾੜੂ ਫੇਰ ਫੇਰ ਕੇ ਤੇ ਪੌੜੀਆਂ ਪੰਜ ਨਹੀਂ ਜਪਜੀ ਸਾਹਿਬ ਦੀਆਂ, ਚਿੱਟੀਆਂ ਦਾੜ੍ਹੀਆਂ ਵਾਲੇ ਨਹੀਂ ਕੀਤੀਆਂ। 10 ਗੁਰੂਆਂ ਦੇ ਨਾਂ ਨਹੀਂ ਸੀਰੀਅਲ ਵਾਈਜ਼ ਆਉਂਦੇ ਸਾਡੇ ਬੰਦਿਆਂ ਨੂੰ। ਇਹਦਾ ਮਤਲਬ ਮੁਸਲਮਾਨ ਸਾਡੇ ਤੋਂ ਬਹੁਤ ਅੱਗੇ। ਅਸੀਂ ਲੰਗਰ ਲਾ ਲਿਆ, ਢਿੱਡ ਤੇ ਹੱਥ ਫੇਰ ਲਿਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਲਈਆਂ, ਨੁਕਤਾਚੀਨੀ ਕਰ ਲਈ, ਘਰੋਂ ਘਰੀ ਜਾ ਕੇ ਸੌਂ ਗਏ ਤੇ ਅਗਲੇ ਸਾਲ ਫੇਰ ਗੁਰਦੁਆਰੇ ਆ ਕੇ ਸਮਾਗਮ ਨਾਲ। ਸਾਡੇ 'ਚ ਇਸ ਤੋਂ ਵੱਧ ਮੈਂ ਇੱਕ ਬੇਨਤੀ ਕਰੂੰਗਾ, ਸਕੂਲਾਂ ਮਹਿੰਗਿਆਂ 'ਚ ਨਿਆਣੇ ਪੜ੍ਹਾਓ, ਭਾਵੇਂ ਪਬਲਿਕ ਪੜ੍ਹਾਓ ਭਾਵੇਂ ਸਰਕਾਰੀ ਪੜ੍ਹਾਓ, ਲੱਖਾਂ ਰੁਪਈਏ ਫੀਸਾਂ ਤਾਰੋ, ਕੋਸ਼ਿਸ਼ ਕਰੋ 10 ਸਾਲਾਂ ਤੱਕ ਤੁਹਾਡੇ ਬੱਚੇ ਨੂੰ ਜਪਜੀ ਸਾਹਿਬ ਘੱਟੋ ਘੱਟ ਤੇ ਆਵੇ, ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਤੇ ਹੁੰਦਾ ਹੋਵੇ। ਤੇ ਨਿਆਣੇ ਦੇ ਉਸ ਨੂੰ ਆਊਗਾ ਨਾ ਜਿਸ ਦੀ ਮਾਂ ਨੇ ਕਦੀ ਸ਼ਾਮਾਂ ਨੂੰ ਗੁਟਕਾ ਖੋਲ ਕੇ ਵੇਖਿਆ ਹੋਊਗਾ, ਜਿਹਦੇ ਪਿਓ ਨੇ ਕਦੀ ਸ਼ਾਮਾਂ ਨੂੰ ਗੁਟਕਾ ਖੋਲ ਕੇ ਵੇਖਿਆ ਹੋਊਗਾ। ਇਹਦੇ ਤਾਂ ਮਾਂ ਪਿਓ ਨੂੰ ਨਹੀਂ ਕੱਖ ਆਉਂਦਾ, ਨਿਆਣਿਆਂ ਨੂੰ ਅਗਲੇ ਬੰਨੇ ਕੀ ਆਉਣਾ? ਕਹਿਣ ਨੂੰ ਅਸੀਂ ਸਿੱਖ ਆ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਦੱਸੀ ਆ, ਨਿਆਣੇ ਸਾਂਭਣਾ ਤੁਹਾਡਾ ਫਰਜ਼ ਆ, ਜ਼ਿੰਮੇਵਾਰੀ ਆ ਤੁਹਾਡੀ। ਸਿੱਖਾਂ ਦੇ ਘਰ ਜੰਮੇ ਜੇ, ਜੇ ਜਪਜੀ ਸਾਹਿਬ ਤੋਂ ਵੀ ਬਿਨਾਂ ਮਰ ਗਏ ਨਾ, ਤੇ ਗੁਰੂ ਨਾਨਕ ਦੇ ਘਰ 'ਚ ਵੀ ਮੇਰੇ ਹਿਸਾਬ ਨਾਲ ਢੋਈ ਨਹੀਂ ਮਿਲਣੀ ਮੁੜ ਕੇ ਜਾ ਕੇ ਆਪਾਂ ਨੂੰ। ਹੁਣ ਉਸ ਬੱਚੇ ਦਾ ਨਾਮ ਰਖਾਇਆ ਗਿਆ ਗੁਰੂ ਗ੍ਰੰਥ ਸਾਹਿਬ ਚੋਂ ਹੁਕਮਨਾਮਾ ਲੈ ਕੇ। ਅੱਖਰ ਆਇਆ ਸੱਸਾ, ਸੱਸਾ। ਦਾਦੀ ਬੜੀ ਖੁਸ਼ ਹੋਈ, ਉਹਨੇ ਉਸ ਬੱਚੇ ਦਾ ਨਾਂ ਰੱਖਿਆ ਸੁਰਿੰਦਰ ਸਿੰਘ। ਤੇ ਸਾਡੇ ਪਿੰਡਾਂ 'ਚ ਇੱਕ ਰਿਵਾਜ ਆ ਵੀ ਇੱਕ ਛੋਟਾ ਨਾਮ ਹੀ ਰੱਖੀਦਾ, ਘਰਦਿਆਂ ਨੇ ਨਾਂ ਰੱਖ ਦਿੱਤਾ ਗੁੱਡੂ, ਗੁੱਡੂ। ਉਹ ਬੱਚਾ ਥੋੜਾ ਜਿਹਾ ਵੱਡਾ ਹੋਇਆ ਤੇ ਦਾਦੀ ਕਹਿੰਦੀ ਵੀ ਮੈਨੂੰ ਆ ਨਾਂ ਨਹੀਂ ਚੰਗਾ ਲੱਗਾ, ਨਾਂ ਤੇ ਸੁਰਿੰਦਰ ਸਿੰਘ ਰੱਖਿਆ, ਤੁਸੀਂ ਆ ਗੁੱਡੂ ਕਿੱਧਰ ਰੱਖ ਦਿੱਤਾ? ਤੇ ਘਰ ਦੇ ਕਹਿੰਦੇ ਸੁਰਿੰਦਰ ਸਿੰਘ ਔਖਾ ਬੜਾ ਵਾ ਤੇ ਗੁੱਡੂ ਸੌਖਾ ਬੜਾ ਵਾ। ਤੇ ਦਾਦੀ ਕਿੰਨਾ ਰੱਬ ਨੂੰ ਪਿਆਰ ਕਰਦੀ ਹੋਊਗੀ। ਦਾਦੀ ਕਹਿੰਦੀ ਨਹੀਂ, ਜੇ ਪੂਰਾ ਨਾਮ ਹੀ ਸੱਸੇ ਅੱਖਰ ਤੋਂ ਰੱਖਿਆ ਤੇ ਛੋਟਾ ਨਾਮ ਹੀ ਸੱਸੇ ਅੱਖਰ ਤੋਂ ਰੱਖਣਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਜਾਣਾ। ਜੇ ਵੱਡਾ ਨਾਂ ਸੱਸੇ ਅੱਖਰ ਤੇ ਸੁਰਿੰਦਰ ਸਿੰਘ ਆ ਤੇ ਛੋਟਾ ਨਾਂ ਸੱਸੇ ਅੱਖਰ ਤੇ ਆਪਾਂ ਸੋਢੀ ਰੱਖਣਾ ਇਹਦਾ। ਕੌਣ ਜਾਣਦਾ ਸੀ ਇਹਨੇ ਸੁਰਿੰਦਰ ਸਿੰਘ ਸੋਢੀ ਬਣ ਕੇ ਕੌਮ ਦੀ ਧੜਕਣ ਬਣ ਜਾਣਾ, ਇਹਨੇ ਦਿਲਾਂ ਤੇ ਰਾਜ ਕਰਨਾ, ਇਹਨੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸੱਜੀ ਬਾਂਹ ਬਣ ਜਾਣਾ ਮੁੰਡੇ ਨੇ। ਇਹ ਮੁੰਡਾ ਥੋੜਾ ਜਿਹਾ ਵੱਡਾ ਹੋਇਆ, ਕਰਨੀ ਕਰਤਾਰ ਦੀ ਇਸ ਬੱਚੇ ਦੀ ਮਾਂ ਚੜ੍ਹਾਈ ਕਰ ਗਈ। ਭਾਗਾਂ ਵਾਲਿਓ, ਜਿਨ੍ਹਾਂ ਦੇ ਘਰਾਂ 'ਚ ਮਾਵਾਂ ਹੈਗੀਆਂ, ਕਦਰ ਕਰੋ। ਉਸ ਬੱਚੇ ਨੂੰ ਕਦੀ ਪੁੱਛੋ ਜਿਹਨੇ ਬਚਪਨ 'ਚ ਕਦੀ ਮਾਂ ਮਰਦੀ ਵੇਖੀ ਹੋਵੇ। ਮਾਂ ਤੋਂ ਬਿਨਾਂ ਜ਼ਿੰਦਗੀ ਕਾਹਦੀ ਹੈ ਬੰਦੇ ਦੀ? ਕਾਹਦੀ ਜ਼ਿੰਦਗੀ ਜਿਉਂਦਾ ਬੱਚਾ? ਅਜੇ ਮਾਂ ਦੁਨੀਆ ਤੋਂ ਗਈ ਸੀ, ਪਿਓ ਨੇ ਮਾੜਾ ਚੰਗਾ ਸਾਂਭਿਆ ਤੇ ਮੁੰਡਾ ਥੋੜਾ ਜਿਹਾ ਵੱਡਾ ਹੋਇਆ ਤੇ ਟਰੈਕਟਰ ਪਲਟਿਆ ਤੇ ਪਿਓ ਦੀ ਮੌਤ ਵੀ ਹੋ ਗਈ। ਹੁਣ ਜਿਹਦਾ ਮਾਂ ਬਾਪ ਹੀ ਮਰ ਗਿਆ ਹੋਵੇ ਤੇ ਉਹ ਬੰਦੇ ਦੇ ਪੱਲੇ ਕੀ ਆ? ਲੱਖ ਚਾਚੀਆਂ, ਲੱਖ ਤਾਈਆਂ, ਲੱਖ ਭੂਆ, ਲੱਖ ਮਾਸੀਆਂ, ਲੱਖ ਮਾਮੀਆਂ, ਪਰ ਮਾਂ-ਬਾਪ ਦਾ ਰਿਸ਼ਤਾ ਕੋਈ ਨਹੀਂ ਜੇ ਨਿਭਾ ਸਕਦਾ। ਇੱਕ ਅਰਦਾਸ ਕਰਿਓ ਗੁਰੂ ਦੇ ਚਰਨਾਂ 'ਚ। ਵੇਖੋ, ਨਾ ਤੁਹਾਡੀ ਇੱਟ ਪੱਕੀ ਆ ਤੇ ਨਾ ਮੇਰੀ ਇੱਟ ਪੱਕੀ ਆ, ਪਰ ਇੱਕ ਤਰਲਾ ਲੈ ਜਾਓ ਮਹਾਰਾਜ ਦੇ ਅੱਗੇ, ਸੱਚੇ ਪਾਤਸ਼ਾਹ, ਦੁਨੀਆ ਦਾ ਕੋਈ ਇਹੋ ਜਿਹਾ ਬਦਨਸੀਬ ਬੱਚਾ ਨਾ ਹੋਵੇ ਜਿਹਨੇ ਬਚਪਨ 'ਚ ਮਾਂ ਮਰਦੀ ਵੇਖੀ ਹੋਵੇ ਤੇ ਬਚਪਨ 'ਚ ਪਿਓ ਮਰਦਾ ਵੇਖਿਆ ਹੋਵੇ। ਆ ਥੋੜ੍ਹੇ ਦਿਨ ਹੋਏ ਮੈਨੂੰ ਇੱਕ ਰਿਸ਼ਤੇਦਾਰੀ 'ਚ ਜਾਣ ਦਾ ਮੌਕਾ ਮਿਲਿਆ। ਬੰਦਾ ਚੜ੍ਹਾਈ ਕਰ ਗਿਆ ਤੇ ਬੱਚੇ ਦੀ ਉਮਰ ਸੀ, ਆਹ ਜਿੱਡਾ ਕੁ ਮੁੰਡਾ ਅਗਲੇ ਬੰਨੇ ਬੈਠਾ ਨਾ, ਐਡਾ ਕੁ ਮੁੰਡਾ ਸੀ ਉਹ, ਮਸਾਂ 5-6 ਸਾਲ ਦਾ। ਹੁਣ ਜਦੋਂ ਉਹਦੇ ਸਿਰ ਤੇ ਪੱਗ ਰੱਖਣੀ ਆ ਨਾ, ਉਹਨੂੰ ਕੀ ਪਤਾ ਵੀ ਮੇਰਾ ਪਿਓ ਮਰ ਗਿਆ, ਮੇਰੇ ਸਿਰ ਤੇ ਪੱਗ ਰੱਖਣੀ ਆ। ਉਹ ਆਪਣੀ ਮਾਸੀ ਨੂੰ ਕਹਿੰਦਾ, ਮੈਨੂੰ ਕੁਰਕੁਰੇ ਲਿਆ ਕੇ ਦੇ, ਫੇਰ ਅੱਗੇ ਬਹਿਣਾ ਈ ਤੇ ਫੇਰ ਪੱਗ ਰੱਖਣੀ। ਮੈਂ ਕਿੱਦਾਂ ਦਾ ਸਮਾਂ ਹੋਊਗਾ, ਸਾਰੀ ਉਮਰ ਉਸ ਬੱਚੇ ਦਾ ਚੇਤੇ ਰਹੂਗਾ। ਇਸ ਕਰਕੇ ਮਾਂ-ਬਾਪ ਬੜੀ ਕੀਮਤੀ ਚੀਜ਼ ਆ। ਮਾਂ-ਬਾਪ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਹੈ। ਗਰੀਬ ਆ, ਅਮੀਰ ਆ, ਮਾੜੇ ਆ, ਚੰਗੇ ਆ, ਸੌਖੇ ਸੁਭਾਅ ਦੇ ਆ, ਔਖੇ ਸੁਭਾਅ ਦੇ ਆ, ਮਾਂ-ਬਾਪ ਮਾਂ-ਬਾਪ ਹੀ ਆ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha. ਮੈਂ ਕਹਿੰਦੀ ਬੜੀ ਵਧੀਆ ਸੀ, ਬੜੀਆਂ ਹੱਕ ਦੀਆਂ ਸੱਚ ਦੀਆਂ ਗੱਲਾਂ ਕਰਨ ਡਏ, ਜੋ ਕੁਛ ਅੱਜ ਕੱਲ੍ਹ ਸਮਾਜ 'ਚ ਹੋਣ ਡਿਆ ਉਹਦੀਆਂ ਗੱਲਾਂ ਕਰਨ ਡਏ ਸੀ। ਕਿਉਂਕਿ ਇਸ ਤਰ੍ਹਾਂ ਹੀ ਹੁੰਦਾ ਵੈ, ਜਿਸ ਲਈ ਕਿਸੇ ਬੱਚੀ ਜਾਂ ਬੱਚੇ ਦਾ ਜਨਮ ਹੁੰਦਾ ਵੈ, ਕੀ ਕਰਦੇ ਆ, ਬਸ ਦਵਾ ਦਵ ਤਸਵੀਰਾਂ ਲਾਉਣ ਲੱਗ ਪੈਂਦੇ, ਉਹ ਅਪਲੋਡ ਕਰਨ ਲੱਗ ਪੈਂਦੇ ਆ, ਬਸ ਇਹੋ ਜਿਹੇ। ਲੇਕਿਨ ਜਿਸ ਲਈ ਬੱਚੀ ਜਾਂ ਬੱਚਾ ਹੋਵੇ, ਰੱਬ ਦਾ ਸ਼ੁਕਰ ਕਰਨਾ ਚਾਹੀਦਾ ਵੈ। ਔਰ ਜਿਸ ਤਰ੍ਹਾਂ ਕਿ ਸਾਡੇ ਮੁਸਲਮਾਨਾਂ ਦੇ ਵਿੱਚ ਹੁੰਦਾ ਵੈ ਕਿ ਜਿਸ ਲਈ ਕੋਈ ਬੱਚੀ ਜਾਂ ਬੱਚਾ ਜਨਮ ਲੈਂਦਾ ਨਾ, ਸਭ ਤੋਂ ਪਹਿਲੋਂ ਉਹਦੇ ਕੰਨਾਂ ਦੇ ਵਿੱਚ ਅਜ਼ਾਨ ਦਿੱਤੀ ਜਾਂਦੀ, ਰੱਬ ਦਾ ਨਾਂ ਲਿਆ ਜਾਂਦਾ ਵੈ, ਫੇਰ ਕੋਈ ਹੋਰ ਕੰਮ ਕੀਤਾ ਜਾਂਦਾ ਵੈ। ਔਰ ਇਹੋ ਜਿਹੀ ਸਿੱਖੀ ਜਿਹੜੀ ਹੈ ਨਾ, ਬਾਕੀ ਮਜ਼ਹਬਾਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ ਕਿ ਸਭ ਤੋਂ ਪਹਿਲਾਂ ਰੱਬ ਦਾ ਨਾਂ ਲਿਆ ਜਾਵੇ, ਫੇਰ ਕੁਛ ਹੋਰ ਕੀਤਾ ਜਾਵੇ। ਜਿਸ ਤਰ੍ਹਾਂ ਕਿ ਕਹਿੰਦੇ ਸੀ ਕਿ ਮੁਸਲਮਾਨਾਂ ਨੂੰ, ਬੱਚੇ ਨੂੰ ਕੁਰਾਨ ਮਜੀਦ ਲਾਜ਼ਮੀ ਹੁੰਦਾ ਵਾ, ਬਿਲਕੁਲ ਇਸੇ ਤਰ੍ਹਾਂ ਸਾਡੇ ਹੁੰਦਾ ਕਿ ਬੇਸ਼ੱਕ ਸਕੂਲ ਦੀ ਤਾਲੀਮ ਬੱਚੇ ਨੂੰ ਆਉਂਦੀ ਹੈ ਜਾਂ ਨਹੀਂ, ਲੇਕਿਨ ਉਹਨੂੰ ਨਮਾਜ਼, ਉਹਨੂੰ ਕੁਰਾਨ ਮਜੀਦ ਪੜ੍ਹਨਾ ਆਉਣਾ ਚਾਹੀਦਾ। ਜਿਹੜੇ ਸਾਡੇ ਸਮਾਜ ਦੇ ਵਿੱਚ ਜਿਹੜੇ ਬੱਚੇ ਨੂੰ ਜਾਂ ਕਿਸੇ ਨੂੰ ਨਾ ਆਵੇ, ਉਹਨੂੰ ਇੱਕ ਅੱਛਾ ਨਹੀਂ ਜਾਣਿਆ ਜਾਂਦਾ। ਇਸ ਲਈ ਦੂਸਰੇ ਮਜ਼ਹਬ ਜਾਂ ਸਿੱਖ, ਇਹਨਾਂ ਨੂੰ ਵੀ ਚਾਹੀਦਾ ਵਾ ਕਿ ਆਪਣੇ ਬੱਚਿਆਂ ਨੂੰ ਜੋ ਗੁਰੂ ਸਾਹਿਬਾਨ ਨੇ ਸਿੱਖੀ ਦਿੱਤੀ, ਉਹ ਸਿਖਾਉਣ ਸਭ ਤੋਂ ਪਹਿਲੋਂ। ਅਗਰ ਉਹ ਸਿਖਾਉਣਗੇ ਤੇ ਇਹਦੇ ਨਾਲ ਇੱਕ ਅੱਛਾ ਮਾਸ਼ਰਾ ਡਿਵੈਲਪ ਹੋਵੇਗਾ ਔਰ ਬੱਚੇ ਜਿਹੜੇ ਉਹਨਾਂ 'ਚ ਇੱਕ ਜੋਸ਼, ਇੱਕ ਜਜ਼ਬਾ ਪੈਦਾ ਹੋਵੇਗਾ ਅੱਗੇ ਵਧਣ ਦਾ। ਔਰ ਉਹ ਵੀ ਫਿਰ ਇਬਾਦਤ ਗਾਹਾਂ 'ਤੇ ਜਾਣਗੇ, ਗੁਰਦੁਆਰਿਆਂ 'ਚ ਜਾਣਗੇ, ਜਿਸ ਤਰ੍ਹਾਂ ਕਿ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੱਸਣ ਡਏ ਸੀ। ਔਰ ਵਾਕਿਆ ਹੀ ਇਹ ਜਿਹੜੀ ਉਹਨਾਂ ਨੇ ਆਖਰ 'ਤੇ ਗੱਲ ਕੀਤੀ, ਮੈਨੂੰ ਬੜੀ ਵਧੀਆ ਲੱਗੀ ਔਰ ਬੜੀ ਇੱਕ ਜਜ਼ਬਾਤੀ ਇਮੋਸ਼ਨਲ ਗੱਲ ਸੀ। ਵਾਕਿਆ ਹੀ ਜਿਨ੍ਹਾਂ ਮਾਂ ਬਾਪ ਨਾ ਹੋਣ, ਉਸ ਔਲਾਦ ਦਾ ਕੁਛ ਵੀ ਨਹੀਂ ਹੁੰਦਾ। ਬੇਸ਼ੱਕ 100 ਤਾਏ ਚਾਚੇ ਜੋ ਮਰਜ਼ੀ ਹੋਵੇ, ਲੇਕਿਨ ਇੱਕ ਮਾਂ ਬਾਪ ਮਾਂ ਬਾਪ ਹੁੰਦਾ ਵੈ। ਉਹਨਾਂ ਬਗੈਰ ਘਰ ਜਿਹੜੇ ਆ ਨਾ ਖਾਲੀ ਲੱਗਦੇ ਨੇ, ਕਬਰਸਤਾਨ ਲੱਗਦੇ ਨੇ ਘਰ ਜਿਹੜੇ ਆ। ਬਾਕੀ ਮੈਨੂੰ ਤੇ ਇਹਨਾਂ ਦੀ katha ਜਿਹੜੀ ਨਾ ਬੜੀ ਇਮੋਸ਼ਨਲ ਤੇ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।